ਦੇਖੋ ਜੀ ਪਹਿਲਾਂ ਤਾਂ ਮੈਂ ਐਸ ਡੀ ਐਮ ਬਰਨਾਲਾ ਅੱਜ ਜੁਆਇਨ ਕੀਤਾ ਤੇ ਮੈਨੂੰ ਬਹੁਤ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਜਿਉਂ ਅੱਜ ਮੈਨੂੰ ਇਨਸੀਡੈਂਟ ਅੱਜ ਇੱਥੇ ਆ ਕੇ ਮੈਂ ਮੈਨੂੰ ਪਤਾ ਲੱਗਿਆ ਵੀ ਇੱਥੇ ਫੈਕਟਰੀ ਦੇ ਵਿੱਚ ਕੰਮ ਕਰਦੇ ਜਿਹੜੇ ਮੁਲਾਜ਼ਮ ਸੀਗੇ ਤੇ ਉਹਨਾਂ ਚੋਂ ਇੱਕ ਜਣੇ ਦੀ ਡੈਥ ਹੋ ਗਈ ਮੌਕੇ ਤੇ ਤੇ ਦੋ ਜਣੇ ਜਿਹੜੇ ਸੀਗੇ ਉਹ ਹਸਪੀਟਲਾਈਜ਼ ਕੀਤੇ ਗਏ ਸੋ ਜਿੱਦਾਂ ਹੀ ਮੈਨੂੰ ਪਤਾ ਲੱਗਿਆ ਮੈਂ ਅੱਜ ਜਿੱਦਾਂ ਹੀ ਪਹੁੰਚਿਆ ਹੈਗਾ ਤੇ ਇੱਥੇ ਮੌਕੇ ਤੇ ਜਾ ਕੇ ਮੌਕਾ ਚੈੱਕ ਕੀਤਾ ਕਿ ਕਾਰਨ ਕੀ ਬਣੀ ਹੈਗੇ ਜਿਹੜਾ ਇਹ ਹਾਦਸਾ ਹੋਇਆ ਜੀ ਜੇ ਕੋ ਕਾਰਨ ਇਹਦੇ ਵਿੱਚ ਇਦਾਂ ਹੈ ਕਿ ਇੱਥੇ ਨਾ ਕਾਫੀ ਯੂਨਿਟ ਨੇ ਤੇ ਜਿਹੜਾ ਕਿਉਂਕਿ ਫਾਰਮਾਸਿਊਟੀਕਲ ਕੰਪਨੀ ਹੈਗੀ ਮੈਂ ਬਹੁਤ ਜ਼ਿਆਦਾ ਟੈਕਨੀਕਲ ਤੇ ਨਹੀਂ ਕਹਾਂਗਾ ਸਿੰਪਲ ਇਦਾਂ ਕਹਾਂਗਾ ਵੀ ਕੋਈ ਗੈਸ ਲੀਕੇਜ ਹੋਈ ਸੀ ਕਿਸੇ ਇੱਕ ਚੈਂਬਰ ਚ ਕਿਉਂਕਿ ਉੱਥੇ ਕਾਫੀ ਚੈਂਬਰ ਨੇ ਜਿੱਦਾਂ ਚੈਂਬਰ ਹੁੰਦੇ ਆ ਵੀ ਕੋਈ ਛੋਟੇ ਛੋਟਾ 파ਟ ਹੁੰਦਾ ਹੈਗਾ ਪਾਈਪ ਦਾ ਤੇ ਉੱਥੋਂ ਗੈਸ ਲੀਕ ਹੋਈ ਸੀ ਜੀ ਤੇ ਉਹ ਇਹਨਾਂ ਨੇ ਹੁਣ ਚਲੋ ਕੰਟੇਨ ਕਰ ਲਈ ਗਈ ਹੈ ਕਿਉਂਕਿ ਇੱਕ ਯੂਨਿਟ ਸੀਗੀ ਕੋਈ ਟੈਸਟਿੰਗ ਕਰਕੇ ਬਾਅਦੋਂ ਉਹਨੂੰ ਕੰਟੇਨ ਕਰ ਲਿਆ ਕਿੱਤੋਂ ਦਾ ਸੀ ਜੀ ਰਹਿਣਾ ਦਾ ਜਿਹੜੇ ਜਿਹਦੀ ਡੈਥ ਹੋਈ ਜੋ ਕਿਤੋਂ ਦੀ ਜਖਮੀ ਕਿੱਥੇ ਇਹ ਦੱਸੋ ਬਈ ਜੀ ਹਰਿਆਣੇ ਦਾ ਸੀ ਦੋ ਬੰਦੇ ਹਜੇ ਵੀ ਗੰਭੀਰ ਜ਼ਖਮੀ ਆ ਜਿਨ੍ਹਾਂ ਨੂੰ ਡੀ ਐਮ ਸੀ ਸੀ ਐਮ ਸੀ ਭੇਜਿਆ ਗਿਆ ਇਹਨੂੰ ਕਿਵੇਂ ਦੇਖਦੇ ਆ ਜੀ ਮੈਂ ਦੱਸਦਾ ਜੀ ਮੈਂ ਇਨਫੈਕਟ ਉਹਨਾਂ ਨਾਲ ਹੁਣੇ ਫੋਨ ਤੇ ਗੱਲ ਕਰਕੇ ਆਇਆ ਦੋਵੇਂ ਜਿਹੜੇ ਹੈਗੇ ਨੇ ਪੇਸ਼ੈਂਟ ਉਹ ਸਟੇਬਲ ਨੇ ਹੁਣ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨਾਲ ਗੱਲ ਕੀਤੀ ਹੈ ਕਿਉਂਕਿ ਸਾਡੇ ਜਿਹੜੇ ਆਈ او ਸੀ ਵਾਲੇ ਇਹਨਾਂ ਨੇ ਵੀ ਕਿਹਾ ਜੀ ਸਾਡੇ ਅਸੀਂ ਏਮਪਲੋਈ ਨਾਲ ਭੇਜੇ ਹੋਏ ਨੇ ਤੇ ਉੱਥੇ ਫਿਰ ਫੋਨ ਤੇ ਉਹਨਾਂ ਨਾਲ ਗੱਲ ਕਰਾਈ ਹੈ ਤੇ ਗੱਲ ਕੀਤੀ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਕਿ ਜਿਹੜੀ ਵੀ ਤੁਹਾਨੂੰ ਮਦਦ ਦੀ ਜਾਂ ਕੋਈ ਵੀ ਚੀਜ਼ ਹੋएगी ਤਾਂ ਪ੍ਰਸ਼ਾਸਨ ਨਾਲ ਖੜਾ ਤੇ ਜਿਹ ਜਾਏਗਾ ਇਹ ਕਹਾਸਾ ایسے ਤਰੀਕੇ ਦਾ ਹਾਦਸਾ ਪਿਛਲੇ ਸਾਲ ਵੀ ਹੋਇਆ ਸੀ ਕਾਫੀ ਖਤਰਨਾਕ ਹਰ ਸਾਲ ਇਹਦੇ ਹਾਦਸੇ ਹੁੰਦੇ ਰਹਿੰਦੇ ਆ ਫੈਕਟਰੀ ਦੇ ਫੇਰ ਵੀ ਕੋਈ ਕਾਰਵਾਈ ਕੀਤੀ ਨਹੀਂ ਨੂੰ ਕਿਵੇਂ ਦੇਖਦੇ ਆ ਦੇਖੋ ਮੈਂ ਜਿੰਤੇ ਤੱਕ ਪਤਾ ਕੀਤਾ ਇਸ ਫੈਕਟਰੀਸ ਦਾ ਇਹ ਹਾਦਸਾ ਹੋਇਆ ਨਹੀਂ ਹੈਗਾ ਇਦਾਂ ਜੇ ਕੋਈ ਹੋਰ ਹੋਏਗਾ ਤਾਂ ਮੈਂ ਤੇ ਟਿੱਪਣੀ ਦੇ ਨਹੀਂ ਸਕਦਾ ਪਰ ਇਸ ਜਿਹੜਾ ਹਾਦਸੇ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਦੇਖੋ ਇਹਦੇ ਚੰਦਾ ਜਿੱਦਾਂ ਸਾਨੂੰ ਜਿਹੜੀ ਵੀ ਰਿਪੋਰਟ ਆਏਗੀ ਅਸੀਂ ਇਹਦੀ ਇਨਵੈਸਟੀਗੇਸ਼ਨ ਜੀ ਕਰਾਂਗੇ ਜਿੱਦਾਂ ਵੀ ਸਾਨੂੰ ਲੱਗਦਾ ਹੈਗਾ ਅਸੀਂ ਮੌਕੇ ਦੀ ਰਿਪੋਰਟ ਸਾਡੇ ਡੀਡੀਐਫ ਡਿਪਟੀ ਡਾਇਰੈਕਟਰ ਫੈਕਟਰੀ ਨਾਲ ਨੇ ਸਾਈਲ ਜੀ ਤੇ ਇਹ ਪੂਰਾ ਚੈੱਕ ਕਰਕੇ ਉਹਦੇ ਵਿੱਚ ਰਿਪੋਰਟ ਦੇਣਗੇ ਸਾਡੇ ਪੁਲਿਸ ਮੁਲਾਜ਼ਮ ਵੀ ਨਾਲ ਨੇ ਡੀਐਸਪੀ ਸਾਹਿਬ ਇਹ ਵੀ ਦੇਖ ਕੇ ਕਰਨਗੇ ਜੋ ਵੀ ਇਹਦੇ ਵਿੱਚ ਸਾਨੂੰ ਲੱਗੇਗਾ ਵੀ ਜੀ ਕੋਈ ਫਾਲਟ ਹੈਗਾ ਗੰਭੀਰ ਇਹਨਾਂ ਦਾ ਤਾਂ ਉਸਤੇ ਵੀ ਕਾਰਵਾਈ ਹੋਈ ਜੇ ਨਹੀਂ ਹੋਏਗਾ ਤਾਂ ਉਸ ਅਕੋਰਡਿੰਗਲੀ ਸਰ ਨੇੜੇ ਕਿਸਾਨ ਜਿੱਥੇਵਲੀਆਂ ਵੱਲੋਂ ਕਿਹਾ ਗਿਆਗਾ ਵੀ ਇਹ ਫੈਕਟਰੀ ਨਹੀਂ ਕਿ ਪਿੰਡ ਦੇ ਨਾਲ ਅਟੈਚ ਹੈਗੀ ਆ ਵੀ ਕੋਈ ਵੱਡਾ ਹਾਲਾਤ ਸਾ ਵੀ ਹੋ ਸਕਦਾਗਾ ਵੀ ਪਿੰਡ ਦੀ ਆਬਾਦੀ ਦੇ ਵਿੱਚ ਫੈਕਟਰੀ ਬਣੀ ਹੈਗੀ ਆ ਵੀ ਇਸ ਨੂੰ ਦੂਰ ਕੀਤਾ ਜਾਵੇ ਸਾਰੇ ਜਿੱਥੇ ਬੰਨਿਆ ਵੱਲੋਂ ਚਲੋ ਦੇਖੋ ਜੀ ਮੈਂ ਅੱਜ ਹੀ ਆਇਆ ਮੈਂ ਤੁਹਾਡੀ ਕੁਐਸਚਨ ਨੂੰ ਉਹ ਨਹੀਂ ਕਰਦਾ ਬਟ ਮੈਂ ਇੱਥੇ ਦੇ ਮੌਕੇ ਦੇ ਉੱਤੇ ਮੈਂ ਗੱਲ ਕਰ ਸਕਦਾ ਹਾਂ ਮੈਂ ਤੁਹਾਨੂੰ ਬੇਨਤੀ ਕਰਦਾ ਸਰ ਤੁਹਾਡੇ ਮ੍ਰਿਤਕ ਦੇ ਪਰਿਵਾਰ ਨਾਲ ਗੱਲ ਕੀਤੀ ਹੈ ਤੇ ਜਿਹੜੇ ਜ਼ਖਮੀ ਨੇ ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ ਬਹੀ ਹੈ ਜੀ ਉਹਨਾਂ ਤੇ ਪਰਿਵਾਰ ਨਾਲ ਗੱਲ ਹੋਈ ਹੈ ਉਹਨਾਂ ਨੂੰ ਪੂਰਾ ਆਸ਼ਵਾਸਨ ਦਿੱਤਾ ਵੀ ਪ੍ਰਸ਼ਾਸਨ ਨਾਲ ਖੜਾ ਤੇ ਕੋਈ ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਸਰ ਮ੍ਰਿਤਕ ਦੇ ਪਰਿਵਾਰ ਵੱਲੋਂ ਕੋਈ ਮੰਗ ਕੀਤੀ ਗਈ ਹੁਣ ਤੱਕ ਦੇਖੋ ਇਹਨਾਂ ਦੀ ਆਪਸ ਇੰਟਰਨਲ ਗੱਲ ਚੱਲ ਰਹੀ ਹੈ ਜੀ ਜਿੱਦਾਂ ਵੀ ਉਹ ਉਹਨਾਂ ਨੂੰ ਠੀਕ ਹੋਏਗਾ ਪ੍ਰਸ਼ਾਸਨ ਉਹਨਾਂ ਦੇ ਨਾਲ ਖੜੀ ਹੈਗੀ ਹੈ ਤੇ ਉਹਨਾਂ ਨੂੰ ਜਿਆਦਾ ਤੋਂ ਜਿਆਦਾ ਜਿੰਨੀ ਹੈਗੀ ਕੰਪਨਸੇਸ਼ਨ ਉਹ ਦੁਆਨ ਦੀ ਕੋਸ਼ਿਸ਼ ਕਰ ਰਹੇ ਹੈ ਗੈਸ ਲੀਕ ਜ ਇੱਕ ਵੱਡਾ ਸ਼ਬਦ ਹੈਗਾ ਜਿਵੇਂ ਸ਼ਹਿਰ ਦੇ ਲੋਕਾਂ ਚ ਇੱਕ ਪੈਨਿਕ ਪੈਣ ਜਾਂਦਾ ਡਰ ਦਾ ਮਾਹੌਲ ਪੈਣ ਜਾਂਦਾ ਜਿਵੇਂ ਪਿੰਡਾਂ ਦੇ ਲੋਕਾਂ ਚ ਹੈ ਤੇ ਲੋਕਾਂ ਨੂੰ ਘਬੜਾਉਣ ਦੀ ਲੋੜ ਹੈਗੀ ਹੈ ਜਾਂ ਨਹੀਂ ਕਿਉਂਕਿ ਨਹੀਂ ਉਹਦੇ ਵਾਸਤੇ ਦੇਖੋ ਮੈਂ ਉਹਦੇ ਵਾਸਤੇ ਮੋਸੇ ਗੱਲ ਤੇ ਆ ਰਿਹਾ ਮੈਂ ਹੁਣੇ ਡੀ ਸਾਹਿਬ ਨੂੰ ਵੀ ਇਸ ਗੱਲ ਦੀ ਰਿਪੋਰਟ ਦਿੱਤੀ ਹੈ ਤੇ ਮੈਂ ਪੂਰੇ ਆਪਣੇ ਬਨਾਲਾ ਸ਼ਹਿਰ ਤੇ ਸਾਰੇ ਸ਼ਹਿਰ ਆਪੇ ਤੁਹਾਡੇ ਕੋਲ ਫੋਟੋਜ਼ ਵੀ ਸ਼ੇਅਰ ਕਰ ਦਿੰਨਾ ਵੀਡੀਓ ਵੀ ਮੈਂ ਆਪ ਜਾ ਕੇ ਮੌਕਾ ਚੈੱਕ ਕੀਤਾ ਤੇ ਉੱਥੇ ਇਹੋ ਜੀ ਕੋਈ ਗੱਲ ਨਹੀਂ ਹੈਗੀ ਕਿ ਗੈਸ ਕੋਈ ਐਦਾਂ ਦੀ ਹੈਗੀ ਉਹ ਇੱਕ ਯੂਨਿਟ ਚ ਸੀਗੀ ਉਹ ਕੋਈ 10 ਫੁੱਟ ਦੇ ਦਾਇਰੇ ਚ ਹੋਏਗੀ ਵੱਤ ਤੋਂ ਵੱਧ ਉਸ ਤੋਂ ਬਾਅਦ ਕਿਤੇ ਇਨਫੈਕਟ ਫੈਕਟਰੀ ਤੋਂ ਬਾਹਰ ਤਾਂ ਦੂਰ ਦੀ ਗੱਲ ਹੈ ਉਸ ਚੈਂਬਰ ਤੋਂ ਬਾਹਰ ਵੀ ਨਹੀਂ ਸੀ ਤੇ ਆਪਾਂ ਨੂੰ ਕਿਤੇ ਦੂਰ ਦਰਾਜ ਇੱਥੇ ਜਿਹੜੇ ਪਿੰਡ ਹੈਗੇ ਨੇ ਨੇੜੇ ਤੇੜੇ ਉਹ ਬਿਲਕੁਲ ਹੀ ਪੈਨਿਕ ਕਰਨ ਦੀ ਲੋੜ ਨਹੀਂ ਬਰਨਾਲੇ ਦੇ ਆਯੂਰ ਪਲਾਂਟ ਜਿਹੜਾ ਕਿ ਪਿੰਡ ਫਤੇਗੜ ਸ਼ੰਨਾ ਦੇ ਵਿੱਚ ਸਥਿਤ ਹੈ ਉੱਥੇ ਉਹਨਾਂ ਦੀ ਯੂਨਿਟ ਨੰਬਰ 3 ਦੇ ਵਿੱਚ ਜਿੱਥੇ ਫਾਰਮਾਸਿਊਟੀਕਲ ਜੜੀਆਂ ਬਣਦੀਆਂ ਨੇ ਉੱਥੇ ਹਾਈਡਰੋਜਨ ਸਲਫਾਈਡ ਗੈਸ ਦਾ ਕੁਝ ਲੀਕੇਜ ਹੋਈ ਸੀ ਜਿਹਦੇ ਵਿੱਚ ਇਹਨਾਂ ਦੇ ਚਾਰ ਵਰਕਰ ਜਿਹੜੇ ਅਨਕੌਂਸ਼ੀਅਸ ਹੋ ਗਏ ਸੀ ਇਹਨਾਂ ਵਰਕਰਾਂ ਦੇ ਨਾਮ ਨੇ ਅਨਮੋਲ ਚਿੰਪਾ ਵਾਸੀ ਫੂਲਕਾ ਹਿਆਣਾ ਯੁਗਮ ਖੰਨਾ ਵਾਸੀ हिसार ਵਿਕਾਸ ਸ਼ਰਮਾ ਵਾਸੀ ਮੌਜਗੜ ਕੁੱਡੀਆਂ ਜ਼ਿਲ੍ਹਾ ਫਾਜ਼ਿਲਕਾ ਤੇ ਲਖਪ੍ਰੀ ਸਿੰਘ ਵਾਸੀ ਫਤੇਗੜ ਸ਼ੰਮਾ ਜਿਲ੍ਹਾ ਬਰਨਾਲਾ ਤੇ ਇਸ ਘਟਨਾ ਦੀ ਜਾਣਕਾਰੀ ਮਿਲਦੇ ਆ ਤੁਰੰਤ ਹੀ ਸਾਡੇ ਧਰੋਲਾ ਥਾਣੇ ਦੇ ਮੁਕੱਫਰ ਇੰਸਪੈਕਟਰ ਮਕਬੀਰ ਸਿੰਘ ਉਹਦੀ ਟੀਮ ਉੱਥੇ ਪਹੁੰਚੇ ਤੇ ਜਿਹੜੀ ਫੈਕਟਰੀ ਦੀ ਜਿਹੜੀ ਮੈਨੇਜਮੈਂਟ ਹੈ ਵਾਂਗੀ ਮਦਦ ਦੇ ਨਾਲ ਇਹ ਜਿਹੜੇ ਸਾਰੇ ਚਾਰੇ ਵਰਕਰ ਸੀ ਜੋ ਉੱਥੇ ਅਨਕੌਂਸ਼ੀਅਸ ਹੋ ਗਏ ਸੀ ਉਹਨਾਂ ਨੂੰ ਬੀਐਮਸੀ ਹਸਪੀਟਲ ਬਰਨਾਲਾ ਦਾ ਹਿਲ ਕਰਵਾਇਆ ਗਿਆ ਜਿੱਥੇ ਕਿ ਪਹੁੰਚਣ ਤੇ ਜਿਹੜਾ ਅਨਮੋਲ ਚਿੰਤਾ ਸੀ ਵਰਕਰ ਉਹਨੂੰ ਬਰੌਡ ਡੈਕਲਰ ਕੀਤਾ ਗਿਆ ਸੀ ਤੇ ਜਿਹੜੇ ਬਾਕੀ ਤਿੰਨੇ ਵਰਕਰ ਨੇ ਇਹਨਾਂ ਦਾ ਇਲਾਜ ਚੱਲ ਰਿਹਾ ਸੀ ਇਹਨਾਂ ਦੇ ਵਿੱਚੋਂ ਯੁਗਮ ਖੰਨਾ ਤੇ ਵਿਕਾਸ ਸ਼ਰਮਾ ਇਹਨਾਂ ਦੋਨਾਂ ਨੂੰ ਸੀਐਮਸੀ ਲੁਧਿਆਣਾ ਦਾ ਰੈਫਰ ਕੀਤਾ ਗਿਆ ਤੇ ਜਿਹੜਾ ਲਖਪਰੀ ਸਿੰਘ ਹੈ ਵਾਸੀ ਫਤਿਹਗੜ੍ਹ ਸੰਧਾ ਇਹਦੀ ਹਾਲਤ ਠੀਕ ਹੈ ਇਹਦਾ ਇਲਾਜ ਇਸ ਵੇਲੇ ਇੱਥੇ ਬਰਨਾਲਾ ਦੇ ਹੀ ਕੋਰ ਮਿੱਤਰਲ ਹਸਪੀਟਲ ਦੇ ਵਿੱਚ ਚੱਲ ਰਿਹਾ ਤੇ ਇਸ ਸਬੰਧੀ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਐਸਡੀਐਮ ਸਾਹਿਬ ਨੂੰ ਤੇ ਡਿਪਟੀ ਡਾਇਰੈਕਟਰ ਫੈਕਟਰੀਜ਼ ਨੂੰ ਵੀ ਲਿਖਿਆ ਗਿਆ ਤੇ ਇਹਨਾਂ ਦੇ ਨਾਲ ਜਿਹੜੀ ਜੁਆਇੰਟ ਵਿਜ਼ਿਟ ਆ ਦਿੱਤੀ ਕੀਤੀ ਜਾਏਗੀ ਤੇ ਫਰਦਰ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਜਿਹੜਾ ਮਰਤਕ ਅਨਮੋਲ ਚਿੱਪਾ ਆ ਇਹਦੀ ਬਾਡੀ ਜਿਹੜੀ ਹੈ ਸਿਵਲ ਹਸਪੀਟਲ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਤੇ ਕੱਲ ਨੂੰ ਇਹਦਾ ਪੋਸਟਮਾਰਟਮ ਕਰਾ ਕੇ ਫਰਦਰ ਕਾਰਵਾਈ ਜਿਹੜੀ ਕੀਤੀ ਜਾਏਗੀ